ਪਨਬਸ ਅਤੇ ਪੀਆਰਟੀਸੀ ਦਾ ਟੈਂਡਰ ਤੇਈ ਤਰੀਕ ਨੂੰ ਖੁੱਲ੍ਹਣ ਜਾ ਰਿਹਾ, ਜਿਹਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਾਣੀਆਂ ਨੇ Punjab ਸਰਕਾਰ ਵੱਲੋਂ, ਜਿਸ ਤੋਂ ਪਹਿਲਾਂ ਹੀ ਐਲਾਨ ਜਿਹੜਾ ਹੈ ਉਹ ਮੁਲਾਜ਼ਮਾਂ ਵੱਲੋਂ ਕੀਤਾ ਜਾ ਚੁੱਕਿਆ ਕਿ ਜੇਕਰ ਕਿਲੋਮੀਟਰ ਸਕੀਮ ਪੈਂਦੀ ਹੈ ਤਾਂ Punjab ਸਰਕਾਰ ਨੂੰ ਘਾਟਾ ਹੁੰਦਾ ਹੋਇਆ ਜ਼ਰੂਰ ਨਜ਼ਰ ਆਏਗਾ। ਇੱਕ ਪਾਸੇ ਤਾਂ ਪਹਿਲਾਂ ਹੀ ਜਿਹੜਾ ਟਰਾਂਸਪੋਰਟ ਵਿਭਾਗ ਘਾਟੇ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਬੀਬੀਆਂ ਨੂੰ ਮੁਫਤ ਸਫ਼ਰ ਸੁਵਿਧਾ ਜਿਹੜੀ ਦਿੱਤੀ ਗਈ ਹੈ, ਜਿਸ ਦੇ ਚੱਲਦਿਆਂ ਤਨਖਾਹਾਂ ਵੀ ਮੁਲਾਜ਼ਮਾਂ ਦੀਆਂ ਲੇਟ ਆਉਂਦੀਆਂ ਹੋਈਆਂ ਜ਼ਰੂਰ ਨਜ਼ਰ ਆਉਂਦੀਆਂ ਨੇ। ਸੰਘਰਸ਼ ਜ਼ਰੂਰ ਕਰਨਾ ਪੈਂਦਾ ਮੁਲਾਜ਼ਮਾਂ ਨੂੰ ਆਪਣੀ ਤਨਖਾਹਾਂ ਦੇ ਲਈ। ਤੇ ਸਾਡੇ ਨਾਲ ਸੂਬਾ ਪ੍ਰਧਾਨ ਰੇਸ਼ਮ ਸਿੰਘ ਗਿੱਲ ਮੌਜੂਦ ਨੇ। ਰੇਸ਼ਮ ਜੀ, ਅਗਰ ਗੱਲ ਕਰੀ ਜਾਵੇ ਤਾਂ ਤੇਈ ਤਰੀਕ ਨੂੰ ਟੈਂਡਰ ਖੁੱਲ੍ਹਣ ਜਾ ਰਿਹਾ, ਤਾਂ ਕਿਵੇਂ ਦੇਖਦੇ ਹੋ? ਪਹਿਲਾਂ ਤੋਂ ਹੀ ਜਦੋਂ ਤੋਂ ਇਹ ਸਰਕਾਰ ਆਈ ਹੈ, ਅੱਜ ਤੋਂ ਲਗਭਗ ਚਾਰ ਸਾਲ ਪਹਿਲਾਂ, ਤੁਸੀਂ ਲਗਾਤਾਰ ਇਹੀ ਕਹਿੰਦੇ ਆ ਰਹੇ ਹੋ ਕਿ ਘਾਟਾ ਜ਼ਰੂਰ ਪਏਗਾ ਜਦੋਂ ਕਿ ਕਿਲੋਮੀਟਰ ਸਕੀਮ ਬੱਸ ਆਉਂਦੀ ਹੈ।
ਬਿਲਕੁਲ ਜੀ, ਅਸੀਂ ਇਹ ਸਪਸ਼ਟ ਕਰ ਚੁੱਕੇ ਹਾਂ। ਸਾਡੇ ਹੱਥ 'ਚ ਲੁਧਿਆਣੇ ਡਿਪੂ ਦੀ ਵੋਲਵੋ ਬੱਸਾਂ ਦਾ ਜਿਹੜਾ ਵਾ ਅੰਕੜਾ ਹੈ ਕਿ ਬਿਆਲੀ ਰੁਪਏ ਰਸੀਟ ਆ ਰਹੀ ਹੈ ਬੱਸਾਂ ਦੀ। ਸੋ ਕਹਿਣ ਤੋਂ ਭਾਵ ਕਿ ਤੀਹ ਰੁਪਏ ਪ੍ਰਾਈਵੇਟ ਆਪਰੇਟਰ ਨੂੰ ਅਸੀਂ ਇੱਕ ਕਿਲੋਮੀਟਰ ਦੇ ਦੇਣੇ ਆ, ਤੇ ਸਵਾਰੀ ਜਿਹੜੀ ਸਾਡੀ ਬੱਸ 'ਚ ਬੈਠਦੀ ਉਹਦਾ ਖਰਚ, ਜਿਹੜੀ ਆਮਦਨ ਹੈ ਸਾਨੂੰ, ਜਿਹੜੀ ਅਸੀਂ ਰੁਪਈਏ ਵੱਟਦੇ ਹਾਂ, ਬਿਆਲੀ ਰੁਪਈਏ ਵੱਟਦੇ ਹਾਂ, ਤੀਹ ਰੁਪਈਏ ਉਹਨੂੰ ਦੇਣੇ। ਉਸ ਤੋਂ ਬਾਅਦ ਉਹਨੂੰ ਚਾਰ ਕਿਲੋਮੀਟਰ ਪ੍ਰਤੀ ਦੇ ਹਿਸਾਬ ਨਾਲ ਡੀਜ਼ਲ ਦੇਣਾ ਵਾ, ਕੰਡਕਟਰ ਸਾਡਾ ਵਾ। ਉਸ ਤੋਂ ਬਾਅਦ ਚੌਦਾਂ ਰੁਪਈਏ ਟੈਕਸ ਹੈ ਜਿਹੜਾ ਵਾ, ਉਹ ਰੋਡ ਟੈਕਸ ਸਾਡਾ ਵਾ, ਵੋਲਵੋ ਬੱਸਾਂ ਦਾ ਟੈਕਸ ਜਾਂਦਾ ਵਾ। ਸੋ ਵੱਡੇ ਪੱਧਰ ਤੇ ਜਿਹੜੇ ਆ ਖਰਚੇ ਆ, ਅਸੀਂ ਟੋਟਲ ਅੰਕੜਾ, ਸਰਕਾਰੀ ਅੰਕੜਾ ਹੈ ਕਿ ਛਿਆਹਠ ਰੁਪਈਏ ਜਿਹੜਾ ਵਾ, ਸਤਾਹਠ ਰੁਪਈਏ ਉਹ ਖਰਚਾ ਹੈ ਇੱਕ ਬੱਸ ਨੂੰ ਚਲਾਉਣ ਵਾਸਤੇ ਪ੍ਰਤੀ ਕਿਲੋਮੀਟਰ ਦਾ। ਸੋ ਬਿਆਲੀ ਰੁਪਈਏ ਰਸੀਟ ਆ ਤੇ ਛਿਆਹਠ ਰੁਪਈਏ ਖਰਚਾ। ਜੇ ਉਹ ਬੱਸਾਂ ਚਲਾਉਣੇ ਆ ਪ੍ਰਾਈਵੇਟ ਆਪਰੇਟਰ ਤੋਂ ਲੈ ਕੇ, ਤੇ ਉਹ ਚਲਾਉਣ ਦਾ ਕਹਿ ਸਕਦੇ ਕਿ ਅਸੀਂ ਜੁਰਮਾਨਾ ਹੀ ਆ ਜਿਹੜਾ ਜੁਰਮਾਨਾ ਭੁਗਤਾਂਗੇ ਵੀ ਇਹ ਚਲਾਉਣੇ ਆ, ਤੇ ਨਾਲ ਸਾਨੂੰ ਸਰਕਾਰ ਨੂੰ ਚੌਵੀ ਰੁਪਈਏ, ਪੱਚੀ ਰੁਪਈਏ ਖਜ਼ਾਨੇ ਚੋਂ ਹੋਰ ਦੇਣੇ ਪੈਣਗੇ ਵੀ ਇਹ ਘਾਟਾ ਚਲਾਉਣ ਵਾਸਤੇ ਆ। ਸੋ ਉਹਦੇ ਉਲਟਾ ਆ ਜਾਈਏ ਤਾਂ ਪ੍ਰਾਈਵੇਟ ਆਪਰੇਟਰ ਨੂੰ ਕੀ ਫਾਇਦਾ? ਅਸੀਂ ਤਾਂ ਜੁਰਮਾਨਾ ਭੁਗਤਾਂਗੇ ਬੱਸਾਂ ਚਲਾਉਣ ਵਾਸਤੇ, ਪਰ ਪ੍ਰਾਈਵੇਟ ਆਪਰੇਟਰ ਤੀਹ ਰੁਪਈਏ, ਪੈਂਤੀ ਰੁਪਈਏ ਪ੍ਰਤੀ ਕਿਲੋਮੀਟਰ ਦੇ ਸਾਡੇ ਖਜ਼ਾਨੇ ਚੋਂ ਲੈ ਜਾਊਗਾ ਆਮਦਨ, ਉਹਨੇ ਆਮਦਨ ਵੀ ਲੈ ਜਾਣੀ ਆ। ਸੋ ਜਿਹੜੇ ਉਹ ਤੀਹ ਰੁਪਈਏ ਲੈ ਜਾਊਗਾ ਪ੍ਰਤੀ ਕਿਲੋਮੀਟਰ ਦੇ, ਲਗਭਗ ਆ ਤੁਸੀਂ ਅੰਕੜਾ ਮੇਰੇ ਹੱਥ 'ਚ ਵੀ ਅੱਠ ਸੌ ਛਿਆਨਵੇਂ ਛਿਆਨਵੇਂ ਕਿਲੋਮੀਟਰ ਇੱਕ ਦਿਨ ਦੇ ਕਰਾਏ ਗਏ ਬੱਸਾਂ ਨੂੰ। ਕਹਿਣ ਤੋਂ ਭਾਵ ਕਿ ਇੱਕ ਦਿਨ ਦੇ ਅੱਠ ਸੌ ਕਿਲੋਮੀਟਰ ਤੇ ਤੀਹ ਰੁਪਈਏ ਦੇ ਹਿਸਾਬ ਨਾਲ ਸੋਚ ਲਓ ਵੀ ਕਿੰਨੀ ਵੱਡੀ ਅਮਾਉਂਟ ਆ। ਸੋ ਇਹ ਸਪਸ਼ਟ ਆ ਕਿ ਲੱਖਾਂ ਕਰੋੜਾਂ ਰੁਪਈਆ ਜਿਹੜਾ ਵਾ ਉਹ ਸਰਕਾਰੀ ਖਜ਼ਾਨੇ ਦੇ ਵਿੱਚੋਂ ਲੁੱਟ ਕਰਾਈ ਜਾਂਦੀ ਆ। ਜਿਹੜੀ ਲੁੱਟ ਹੋ ਰਹੀ ਆ, ਇਹਦੇ ਨਾਲ ਲਗਭਗ ਇੱਕ ਮਹੀਨੇ ਦੇ ਵਿੱਚ ਜਿਹੜਾ ਵਾ ਪੰਜ ਤੋਂ ਛੇ ਲੱਖ ਰੁਪਈਆ ਜਿਹੜੀ ਸਰਕਾਰੀ ਖਜ਼ਾਨੇ ਦੇ ਵਿੱਚੋਂ ਪ੍ਰਾਈਵੇਟ ਆਪਰੇਟਰ ਲੈ ਕੇ ਜਾਂਦਾ ਇੱਕ ਬੱਸ ਚਲਾਉਣ ਦੇ, ਪੰਜ ਤੋਂ ਛੇ ਲੱਖ ਰੁਪਈਆ। ਸੋ ਜੇ ਉਹਦੇ ਉਲਟ ਸਰਕਾਰੀ ਬੱਸ ਪਾਈ ਜਾਵੇ, ਵੋਲਵੋ ਪਾਉਣੇ ਅਸੀਂ ਗੱਲ ਕਰਦੇ ਇੱਕ ਕਰੋੜ ਦੀ ਵੀ ਪੈ ਜੇ ਜੇ, ਤੇ ਉਹਦਾ ਜੇ ਅਸੀਂ ਕਹਿ ਸਕਦੇ ਵੀ ਲੋਨ ਵੀ ਤਾਰੀਏ ਤਾਂ ਦੋ ਦੋ ਲੱਖ ਰੁਪਈਆ ਤਾਂ ਵੱਧ ਤੋਂ ਵੱਧ ਆ ਜਾਏਗਾ ਸਾਨੂੰ, ਜਾਂ ਤਿੰਨ ਲੱਖ ਆ ਜੂ, ਫਿਰ ਵੀ ਤਿੰਨ ਲੱਖ ਬਚਤ ਆ। ਤੇ ਉਹ ਬੱਸ ਸਾਡੇ ਕੋਲ ਪੰਦਰਾਂ ਸਾਲ ਵਾਸਤੇ ਰਹਿਣੀ ਆ ਤੇ ਇਹਨੇ ਪੰਜਾਂ ਸਾਲਾਂ ਬਾਅਦ ਆਪਦੀ ਬੱਸ ਵੀ ਲੈ ਜਾਣੀ ਆ, ਪਲੱਸ ਸਾਡੇ ਕੋਲੋਂ ਮੋਟੀ ਰਕਮ ਹੈ ਜਿਹੜੀ ਉਹ ਵੀ ਇਕੱਠੀ ਕਰਕੇ ਪ੍ਰਾਈਵੇਟ ਆਪਰੇਟਰ ਨੇ ਆਪਦੀ ਬੋਝੀ 'ਚ ਪਾ ਕੇ ਚਾਰਾਂ ਪੰਜਾਂ ਬੱਸਾਂ ਦੇ ਪੈਸੇ ਲੈ ਕੇ ਚਲੇ ਜਾਣਾ। ਸੋ ਕਹਿਣ ਤੋਂ ਭਾਵ ਸਿੱਧਾ ਸਪਸ਼ਟ ਹੈ ਕਿ ਸਰਕਾਰੀ ਖਜ਼ਾਨੇ ਦੇ ਵਿੱਚ ਇੱਕ ਪ੍ਰਾਈਵੇਟ ਆਪਰੇਟਰ ਆਪਦੀ ਬੱਸ ਚਲਾ ਕੇ ਉਸ ਬੱਸ ਤੋਂ ਚਾਰਾਂ ਪੰਜਾਂ ਬੱਸਾਂ ਦੀ ਕਮਾਈ ਕਰਕੇ ਤੇ ਉਹ ਬੱਸ ਨੂੰ ਫਿਰ ਅੱਧ ਰੇਟ ਦੇ ਵਿੱਚ ਵੇਚ ਕੇ ਆਪਦਾ ਪ੍ਰੋਫਿਟ ਕਮਾ ਸਕਦਾ ਹੈ। ਪਰੰਤੂ ਜਿੱਥੇ ਸਾਡੇ ਆਈਏਐਸ ਅਧਿਕਾਰੀ ਲਾਏ ਗਏ ਆ, ਸੈਕਟਰੀ ਸਾਹਿਬ ਨੇ, ਡਾਇਰੈਕਟਰ ਸਾਹਿਬ ਨੇ, ਜਨਰਲ ਮੈਨੇਜਰ ਨੇ, ਡਬਲਯੂਐਮ ਨੇ, ਐਸਐਸਆਈ ਨੇ, ਵਰਕਸ਼ਾਪ ਦੇ ਵਿੱਚ ਕਿੰਨੇ ਮਕੈਨਿਕ ਰੱਖੇ ਨੇ, ਉਹ ਇੰਨੇ ਸਮਝਦਾਰ ਤੇ ਇੰਨੇ ਸੂਝਵਾਨ ਹੋਣ ਦੇ ਬਾਵਜੂਦ ਵੀ ਉਹ ਆਪਣੀ ਬੱਸ ਪਾ ਕੇ ਤੇ ਇਹ ਕਮਾਈ ਨਹੀਂ ਕਰ ਸਕਦੇ, ਜਦ ਕਿ ਪ੍ਰਾਈਵੇਟ ਆਪਰੇਟਰ ਇੱਕ ਬੱਸ ਪਾ ਕੇ ਕਮਾਈ ਕਰ ਸਕਦਾ ਵਾ। ਸੋ ਬੱਸ ਵੀ ਲੋਨ ਤੇ ਲੈ ਕੇ ਪਾਉਣੀ ਹੈ। ਅਸੀਂ ਤਾਂ ਸਰਕਾਰ ਨੂੰ ਵਾਰ-ਵਾਰ ਅਪੀਲ ਕਰ ਰਹੇ ਹਾਂ ਕਿ ਬੱਸਾਂ ਲੋਨ ਤੇ ਲੈ ਕੇ ਪਾਉਣੀਆਂ, ਤੁਸੀਂ ਆਪਣੀ ਬੱਸ ਪਾਓ, ਪੰਦਰਾਂ ਸਾਲ ਤੱਕ ਬੱਸ ਚੱਲੇਗੀ, ਪਲੱਸ ਲੋਕਾਂ ਨੂੰ ਸਹੂਲਤ ਦੇਵੇਗੀ, ਇੱਕ ਸਰਕਾਰੀ ਖਜ਼ਾਨੇ ਦੇ ਪੈਸੇ ਬਚਣਗੇ, ਸਾਡੀ ਲੁੱਟ ਬਚੂਗੀ, ਦੂਸਰਾ ਨਾਲ ਦੀ ਨਾਲ Punjab ਦੇ ਨੌਜਵਾਨਾਂ ਨੂੰ ਉਹਨਾਂ ਬੱਸਾਂ ਤੇ ਰੁਜ਼ਗਾਰ ਮਿਲੂਗਾ, ਕਿਉਂਕਿ ਡਰਾਈਵਰ ਪ੍ਰਾਈਵੇਟ ਆਪਰੇਟਰ ਦਾ ਹੋਣਾ, ਉਹ ਡਰਾਈਵਰ ਤੋਂ ਇੱਕ ਡਰਾਈਵਰ ਤੋਂ ਅੱਠ ਸੌ ਕਿਲੋਮੀਟਰ ਕਰਾ ਰਿਹਾ। ਸੋ ਕਹਿਣ ਤੋਂ ਭਾਵ ਵੀ ਉਸ ਡਰਾਈਵਰ ਦਾ ਵੀ ਸ਼ੋਸ਼ਣ ਹੋ ਰਿਹਾ ਕਿ ਅੱਠ ਸੌ ਕਿਲੋਮੀਟਰ ਇੱਕ ਦਿਨ ਦੇ ਵਿੱਚ ਇੱਕ ਡਰਾਈਵਰ ਨੇ ਕਰਨਾ, ਤੁਸੀਂ ਸੋਚੋ ਵੀ ਗੱਡੀ ਨੂੰ ਕਿੰਨੇ ਵੱਡੇ ਰਿਸਕ ਦੇ ਵਿੱਚ ਰੱਖਣਾ। ਸੋ ਸਪਸ਼ਟ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਰਕਾਰੀ ਬੱਸਾਂ ਪੈਣ। ਸੋ ਜੇ ਸਰਕਾਰੀ ਬੱਸਾਂ ਨਹੀਂ ਪੈਂਦੀਆਂ, ਤੇਈ ਤਰੀਕ ਨੂੰ ਇਹ ਵਾਲਵੋ ਐਚ ਵੀ ਏ ਸੀ ਦੋਨਾਂ ਦਾ ਟੈਂਡਰ ਤੇਈ ਤਰੀਕ ਨੂੰ ਖੋਲ੍ਹਣ ਜਾ ਰਹੇ ਆ। ਜੋ ਖੋਲ੍ਹਿਆ ਤਾਂ ਅਸੀਂ ਖੋਲ੍ਹਣ ਤੋਂ ਪਹਿਲਾਂ ਹੀ ਬਾਰਾਂ ਵਜੇ ਜਿਹੜਾ ਵਾ ਮੁਕੰਮਲ Punjab ਦੇ ਜਿਹੜੇ ਬੱਸ ਸਟੈਂਡ ਨੇ ਤੇ Punjab ਦੇ ਜਿਹੜੇ ਮੇਨ ਸ਼ਹਿਰ ਨੇ ਉਹ ਬਲੋਕ ਕਰਾਂਗੇ। ਜੇ ਉਹ ਟੈਂਡਰ ਰੱਦ ਕਰਨ ਦਾ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਪੱਤਰ ਜਾਰੀ ਨਹੀਂ ਹੁੰਦਾ, ਸਾਡੇ ਕੋਲ ਪੱਤਰ ਨਹੀਂ ਆਉਂਦਾ, ਤਾਂ ਬਾਰਾਂ ਵਜੇ ਤੋਂ ਬਾਅਦ ਅਸੀਂ ਬੰਦ ਕਰਨੇ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਪੂਰੇ Punjab ਦੇ ਵਿੱਚ ਹੜਤਾਲ ਸ਼ੁਰੂ ਹੋ ਜਾਏਗੀ ਤੇ ਹੜਤਾਲ ਕਰਕੇ ਅਗਲੇ ਦਿਨ ਚੌਵੀ ਤਰੀਕ ਨੂੰ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਕੋਠੀ ਅੱਗੇ ਧਰਨਾ ਦੇਵਾਂਗੇ, ਕਿਉਂਕਿ ਉਹਨਾਂ ਨੇ ਸਾਡੇ ਨਾਲ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਵਾਅਦਾ ਕੀਤਾ ਸੀ ਕਿ ਇੱਕ ਮਹੀਨੇ 'ਚ ਤੁਹਾਡੀਆਂ ਸੱਤ ਮੰਗਾਂ ਨੇ ਜਿਹੜਾ ਹੱਲ ਕਰ ਦਾਂਗੇ, ਜਿਹਦੇ 'ਚ ਇੱਕ ਮੰਗ ਇਹ ਵੀ ਸੀ ਕਿ ਸਰਕਾਰੀ ਬੱਸਾਂ ਦੀ ਗਿਣਤੀ ਦਸ ਹਜ਼ਾਰ ਕਰੋ, ਕਿਲੋਮੀਟਰ ਸਕੀਮ ਬੱਸਾਂ ਬੰਦ ਕਰੋ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਠੇਕੇਦਾਰ ਬਾਹਰ ਕੱਢੋ। ਠੇਕੇਦਾਰ ਬਾਹਰ ਕੱਢਣ ਦੀ ਬਜਾਏ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਠੇਕੇਦਾਰ ਬਾਹਰ ਕੱਢਣ ਦੀ ਬਜਾਏ ਚਾਰ ਠੇਕੇਦਾਰ ਸਾਡੇ ਵਿਭਾਗ ਦੇ ਵਿੱਚ ਘੁੰਮ ਚੁੱਕੇ ਨੇ ਹੁਣ ਤੱਕ। ਪਹਿਲਾ ਠੇਕੇਦਾਰ ਦਤਾਰ ਸਿਕਿਉਰਿਟੀ ਸਰਵਿਸ, ਉਸ ਤੋਂ ਬਾਅਦ ਸਾਈ ਰਾਮ, ਫਿਰ ਐਸ ਐਸ ਪ੍ਰੋਵਾਈਡਰ ਤੇ ਹੁਣ ਚੌਥਾ ਐਸ ਰਾਮ ਆ ਗਿਆ। ਸੋ ਪਹਿਲੇ ਠੇਕੇਦਾਰ ਨੇ ਸਾਡਾ ਗਿਆਰਾਂ ਬਾਰਾਂ ਕਰੋੜ ਰੁਪਈਆ ਗਬਨ ਕਰ ਲਿਆ, ਮੁਲਾਜ਼ਮਾਂ ਦੀ ਲੁੱਟ ਕਰਕੇ ਭੱਜ ਗਿਆ। ਚਾਰ ਮਹੀਨਿਆਂ ਦਾ ਉਹਨੇ ਈਪੀਐਫ ਨਹੀਂ ਜਮ੍ਹਾਂ ਕਰਾਇਆ, ਜਿਹਦੀ ਅਮਾਉਂਟ ਲਗਭਗ ਪੰਜ ਤੋਂ ਛੇ ਕਰੋੜ ਬਣਦੀ ਆ, ਤੇ ਸਾਡੇ ਮੁਲਾਜ਼ਮਾਂ ਤੋਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਸਿਕਿਉਰਿਟੀਆਂ ਦੇ ਨਾਂ ਤੇ ਉਹਨੇ ਸਾਡੇ ਖਾਤਿਆਂ ਚੋਂ ਕੱਟਿਆ, ਸਾਡੀ ਜਿਹੜੀ ਸੈਲਰੀ ਆਉਂਦੀ ਉਹਦੇ ਚੋਂ ਨਜਾਇਜ਼ ਕਟੌਤੀ ਕੀਤੀ ਆ। ਤੇ ਸਾਡਾ ਵਿਭਾਗ ਹੈ ਜਿਹੜਾ, ਸਾਡੇ ਸੈਕਟਰੀ ਸਾਹਿਬ ਪਿਛਲੀ ਮੀਟਿੰਗ 'ਚ ਉਹ ਸਿੱਧੇ ਹੀ ਸਪਸ਼ਟ ਹੀ ਹੱਥ ਖੜੇ ਕਰ ਗਏ, ਜਦ ਕਿ ਕਟੌਤੀ ਸਾਡੀ ਸੈਲਰੀ 'ਚ ਹੋਈ ਆ, ਪਰ ਉਹ ਕਹਿੰਦੇ ਵੀ ਇਹ ਜਿਹੜੇ ਪੈਸੇ ਨੇ ਇਹ ਤੁਹਾਡਾ ਮੁਲਾਜ਼ਮ ਦਾ ਤੇ ਠੇਕੇਦਾਰ ਦਾ ਆਪਸੀ ਲੈਣ ਦੇਣ ਆ। ਸੋ ਅਸੀਂ ਇੱਥੇ ਸਪਸ਼ਟ ਕਰ ਦਈਏ ਵੀ ਸਾਡੀ ਸੈਲਰੀ 'ਚੋਂ ਪੈਸੇ ਕੱਟੇ ਗਏ ਆ ਤਾਂ ਮੁਲਾਜ਼ਮ ਨਹੀਂ, ਉਹ ਮਹਿਕਮਾ ਜ਼ਿੰਮੇਵਾਰ ਹੈ ਕਿ ਨਜਾਇਜ਼ ਕਟੌਤੀਆਂ ਹੋਈਆਂ। ਸੋ ਕਹਿਣ ਤੋਂ ਭਾਵ ਵੀ ਗਿਆਰਾਂ ਬਾਰਾਂ ਕਰੋੜ ਰੁਪਈਆ ਲੈ ਕੇ ਉਹ ਭੱਜ ਗਿਆ। ਉਸ ਤੋਂ ਬਾਅਦ ਅਗਲਾ ਠੇਕੇਦਾਰ ਆਇਆ, ਦੋ ਮਹੀਨਿਆਂ ਦਾ ਈਪੀਐਫ ਲੈ ਕੇ ਉਹ ਭੱਜ ਗਿਆ। ਹੁਣ ਜਿਹੜਾ ਤੀਸਰਾ ਠੇਕੇਦਾਰ ਲਿਆਂਦਾ, ਇਹਨੂੰ ਮੋਟੇ ਪੱਧਰ ਤੇ ਜਿਹੜੀ ਕਮਿਸ਼ਨ ਆ ਉਹ ਕਮਿਸ਼ਨ ਵੱਡੀ ਦਿੱਤੀ ਜਾ ਰਹੀ ਹੈ, ਦੋ ਰੁਪਈਏ ਤੋਂ ਪਲੱਸ ਕਮਿਸ਼ਨ ਤੇ ਲਿਆਂਦਾ ਗਿਆ। ਸੋ ਨਾਲ ਦੀ ਨਾਲ ਹੀ ਸਾਡੇ ਵਿਭਾਗਾਂ 'ਚ ਠੇਕੇਦਾਰ ਰੱਖਣ ਵਾਸਤੇ ਜਿਹੜਾ ਵਾ ਸਰਕਾਰ ਨੂੰ ਉਲਟਾ ਜੀਐਸਟੀ ਜਿਹੜਾ ਸਾਡੇ ਵਿਭਾਗਾਂ ਨੂੰ ਦੇਣਾ ਪੈਂਦਾ, ਉਹਦਾ ਪੱਚੀ ਛੱਬੀ ਕਰੋੜ ਰੁਪਇਆ ਜੀਐਸਟੀ ਤੇ ਜਾਂਦਾ। ਸੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਇਹ ਠੇਕੇਦਾਰ ਬਾਹਰ ਕੱਢ ਦਾਂਗੇ, ਤੁਹਾਡੀ ਟਰਾਂਸਪੋਰਟ ਵਿਭਾਗ ਦੀ ਪਾਲਿਸੀ ਬਣਾ ਕੇ ਤੁਹਾਡੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ ਵਿਭਾਗਾਂ ਦੇ ਵਿੱਚ, ਕਿਉਂਕਿ ਡਾਊਨ ਕੇਡਰ ਪਾਲਿਸੀ ਜਿਹੜੀ ਇੱਕ ਟੀਚਰਾਂ ਤੇ ਲਾਗੂ ਕੀਤੀ, ਅਸੀਂ ਉਹਦਾ ਵਿਰੋਧ ਕਰਦੇ ਸੀ। ਇਸ ਵਜ੍ਹਾ ਨਾਲ ਹੀ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੀ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕਰਕੇ ਇੱਕ ਕਮੇਟੀ ਬਣਾਈ ਸੀ ਇਹਨਾਂ ਮੰਗਾਂ ਤੇ ਕਿ ਇਹਨਾਂ ਮੰਗਾਂ ਦਾ ਹੱਲ ਕੱਢਿਆ ਜਾਏਗਾ।
ਪਰ ਰੇਸ਼ਮ ਜੀ, ਅਗਰ ਗੱਲ ਕਰੀਏ ਤਾਂ ਲਗਾਤਾਰ ਮੀਟਿੰਗਸ ਹੋਈਆਂ, ਜੇਕਰ ਟਰਾਂਸਪੋਰਟ ਮੰਤਰੀ ਦੀ ਗੱਲ ਕਰੀਏ ਤਾਂ ਉਹਨਾਂ ਨਾਲ ਵੀ ਮੀਟਿੰਗ ਹੁੰਦੇ ਹੋਏ ਨਜ਼ਰ ਆਈਆਂ, ਜਦੋਂ ਸਕੱਤਰੇਤ ਵਿਖੇ ਤੁਸੀਂ ਜਾਂਦੇ ਸੀਗੇ, ਤਾਂ ਹੱਲ ਕਿਉਂ ਨਹੀਂ ਅੱਗੇ ਹੁੰਦਾ ਹੋਇਆ ਨਜ਼ਰ ਆ ਰਿਹਾ? ਅਫਸਰਸ਼ਾਹੀ ਕਿਤੇ ਨਾ ਕਿਤੇ ਭਾਰੀ ਹੁੰਦੀ ਨਜ਼ਰ ਆਈ ਕਿ ਸਰਕਾਰ ਮੰਨਣਾ ਹੀ ਨਹੀਂ ਚਾਹੁੰਦੀ?
ਬਿਲਕੁਲ ਜੀ, ਅਸੀਂ ਤਾਂ ਇੱਥੇ ਸਪਸ਼ਟ ਕਹਾਂਗੇ ਕਿ ਕਿਤੇ ਨਾ ਕਿਤੇ ਅਫਸਰਸ਼ਾਹੀ ਹੈ ਜਿਹੜੀ ਉਹ ਜਾਣਬੁੱਝ ਕੇ ਖਰਾਬ ਕਰ ਰਹੀ ਹੈ, ਕਿਉਂਕਿ ਜੇ ਠੇਕੇਦਾਰ ਬਾਹਰ ਚਲੇ ਜਾਂਦਾ, ਜਿੱਥੇ ਠੇਕੇਦਾਰ ਸਾਡਾ ਗਿਆਰਾਂ ਬਾਰਾਂ ਕਰੋੜ ਰੁਪਈਆ ਸਾਡਾ ਜਿਹੜਾ ਠੇਕੇਦਾਰ ਗਬਨ ਕਰ ਗਿਆ, ਉਹ ਠੇਕੇਦਾਰ ਇੰਨਾ ਸਧਾਰਨ ਬਿਨਾਂ ਕਿਸੇ ਸ਼ਹਿ ਤੋਂ ਤੋਂ ਪੈਸੇ ਸਾਡੇ ਲੈ ਕੇ ਭੱਜ ਨਹੀਂ ਗਿਆ, ਉਹਨੂੰ ਕੋਈ ਨਾ ਕੋਈ ਸ਼ਹਿ ਅਫਸਰਸ਼ਾਹੀ ਦੀ। ਸੋ ਦੂਸਰੇ ਪਾਸੇ ਜਿਹੜੀ ਗੱਲ ਕਰੀਏ ਕਿ ਜੇ ਵੋਲਵੋ ਬੱਸਾਂ ਜਾਂ ਐਚ ਵੀ ਐਸ ਸੀ ਜਾਂ ਕਿਲੋਮੀਟਰ ਬੱਸਾਂ ਪੈਂਦੀਆਂ ਤਾਂ ਉਹ ਸਰਕਾਰੀ ਖਜ਼ਾਨੇ ਨੂੰ ਚੂਨਾ ਪੈ ਰਿਹਾ। ਜੇ ਉਹ ਇੱਕ ਸਧਾਰਨ ਬੰਦਾ ਬੱਸ ਪਾ ਕੇ ਤੇ ਆਪਣੀ ਬੱਸ ਤੋਂ ਇੱਕ ਬੱਸ ਦੀ ਬਜਾਏ ਪੰਜ ਬੱਸਾਂ ਦੇ ਪੈਸੇ ਕਮਾ ਸਕਦਾ, ਤਾਂ ਸਾਡੇ ਅਫਸਰ ਜਿਹੜੇ I S ਅਫਸਰ ਪੜ੍ਹੇ ਲਿਖੇ ਨੇ, ਉਹ ਇੰਨੇ ਤਾਂ ਕਹਿ ਸਕਦੇ ਕਿ ਉਹ ਇੰਨੇ ਤਾਂ ਸਮਝਦਾਰ ਹੈ ਨਾ ਵੀ ਉਹਨਾਂ ਨੂੰ ਪਤਾ ਹੈ ਨਾ ਕਿ ਅਸੀਂ ਇਹਨਾਂ ਬੱਸਾਂ ਤੋਂ ਪੈਸੇ ਕਮਾ ਸਕਦੇ, ਉਹ ਆਪਣੀਆਂ ਬੱਸਾਂ ਕਿਉਂ ਨਹੀਂ ਪਾ ਰਹੇ? ਸੋ ਕਿਤੇ ਨਾ ਕਿਤੇ ਸਿੱਧਾ ਹੀ ਆ ਕਿ ਕਰਪਸ਼ਨ ਦੀ ਬੋ ਆਉਂਦੀ ਆ ਵੀ ਤਾਂ ਕਰਕੇ ਉਹ ਪਾਈਆਂ ਜਾਂਦੀਆਂ, ਕਿਤੇ ਨਾ ਕਿਤੇ ਮਿਲੀ ਭੁਗਤ ਆ, ਜਾਂ ਫਿਰ ਉਹ ਆਪਣੀਆਂ ਬੱਸਾਂ ਪਾਉਣਗੇ ਕਿਸੇ ਹੋਰ ਨਾਂ ਤੇ, ਤਾਂ ਉਹ ਚਾਹੁੰਦੇ ਵੀ ਸਰਕਾਰੀ ਖਜ਼ਾਨੇ 'ਚੋਂ ਜਿੰਨਾ ਲੁੱਟਿਆ ਜਾਂਦਾ ਅਸੀਂ ਲੁੱਟ ਲਈਏ। ਸੋ ਇਹਦੇ ਨਾਲ ਨਾਲ ਜਿਹੜੀਆਂ ਸਾਡੀਆਂ ਮੰਗਾਂ ਦੀ ਤੁਸੀਂ ਗੱਲ ਕੀਤੀ ਆ, ਸਾਡੀਆਂ ਮੰਗਾਂ 'ਚ ਅਸੀਂ ਸਪਸ਼ਟ ਕਰ ਦਈਏ ਕਿ ਸਾਨੂੰ ਪੱਕੇ ਕਰਨ ਦੇ ਵਿੱਚ ਸਰਕਾਰੀ ਖਜ਼ਾਨੇ ਤੇ ਇੱਕ ਰੁਪਈਆ ਵੀ ਬੋਝ ਨਹੀਂ। ਅਸੀਂ ਇਹ ਸਪਸ਼ਟ ਕਰ ਚੁੱਕੇ ਹਾਂ, ਅਸੀਂ ਜਿੰਨੇ ਪੈਸੇ ਸਾਡੀ ਤਨਖਾਹ ਆਉਣੀ ਆ ਉਸ ਤੋਂ ਡਬਲ ਪੈਸੇ ਕੀ ਹੈ, ਉਸ ਤੋਂ ਚਾਰ ਗੁਣਾ ਵੱਧ ਪੈਸੇ ਅਸੀਂ ਕਮਾ ਕੇ ਦਿੰਨੇ ਆ। ਹੁਣ ਵੀ ਸਾਡਾ ਬਾਰਾਂ ਸੌ ਕਰੋੜ ਰੁਪਈਆ ਪੀਆਰਟੀਸੀ ਤੇ ਪਨਬਸ ਦਾ ਗਿਆਰਾਂ ਬਾਰਾਂ ਸੌ ਕਰੋੜ ਰੁਪਈਆ ਜਿਹੜਾ ਉਹ ਫ੍ਰੀ ਸਫ਼ਰ ਸਹੂਲਤਾਂ ਦਾ ਸਰਕਾਰ ਵੱਲੇ ਪੈਂਡਿੰਗ ਚੱਲ ਰਿਹਾ ਤੇ ਵਿਭਾਗ ਫਿਰ ਵੀ ਚੱਲ ਰਹੇ ਆ। ਕਹਿਣ ਤੋਂ ਭਾਵ ਵੀ ਇੰਨੇ ਪੈਸੇ ਸਾਡੇ ਲੈਣ ਵਾਲੇ, ਜੇ ਸਰਕਾਰ ਉਹ ਪੈਸੇ ਸਾਨੂੰ ਦੇ ਦੇ ਜਾਂ ਇਹਨਾਂ ਸਾਰੇ ਮੁਲਾਜ਼ਮਾਂ ਨੂੰ ਪੱਕੇ ਕਰ ਦੇ, ਸਰਕਾਰੀ ਖਜ਼ਾਨੇ ਚੋਂ ਹੀ ਡੀਜ਼ਲ ਆਉਣ ਲੱਗ ਪਏ ਤੇ ਸਰਕਾਰੀ ਖਜ਼ਾਨੇ ਚੋਂ ਹੀ ਤਨਖਾਹਾਂ ਆਉਣ ਲੱਗ ਪੈਣ, ਤੇ ਸਾਡੇ ਵਿਭਾਗ ਵੈਸੇ ਹੀ ਚੱਲਦੇ, ਜਿਹੜੇ ਪੈਸੇ ਉਹ ਬਾਰਾਂ ਸੌ ਕਰੋੜ ਦੇਣਾ ਉਹ ਦੇਣ ਦੀ ਲੋੜ ਹੀ ਨਹੀਂ, ਉਹ ਸਿੱਧਾ ਸਰਕਾਰੀ ਖਜ਼ਾਨੇ ਨੂੰ ਬਚਤ ਹੁੰਦੀ ਆ ਵੀ ਸਰਕਾਰੀ ਬੱਸਾਂ ਹੋਣ ਤੇ ਸਰਕਾਰੀ ਮੁਲਾਜ਼ਮ ਹੋਣ, ਇਹ ਬਚਤ ਹੋ ਜਾਂਦੀ ਆ। ਪਰ ਉਹਦੇ ਉਲਟ ਕੀ ਹੋ ਰਿਹਾ ਵੀ ਬਾਰਾਂ ਸੌ ਕਰੋੜ ਦੇਣ ਵਾਲਾ ਤੇ ਨਾਲ ਪਲੱਸ ਅਸੀਂ ਵਿਭਾਗ ਵੀ ਚਲਾ ਰਹੇ ਹਾਂ। ਅਸੀਂ ਕਾਨੂੰਨੀ ਪ੍ਰਕਿਰਿਆ ਜਿੱਥੇ ਉਮਾ ਦੇਵੀ ਦੀ ਜੱਜਮੈਂਟ ਜਾਂ ਹੋਰ ਜੱਜਮੈਂਟਾਂ ਲੈ ਕੇ ਆਉਂਦੇ ਆ, ਅਸੀਂ ਉਹਨਾਂ ਦੇ ਵੀ ਸਾਰੀ ਰੂਪਰੇਖਾ ਕੱਢ ਕੇ ਦੇਤੀ ਕਿ ਕਾਨੂੰਨੀ ਪ੍ਰਕਿਰਿਆ ਵੀ ਸਾਨੂੰ ਕਾਨੂੰਨੀ ਅੜਚਣ ਵੀ ਕਿਤੇ ਨਹੀਂ ਆਉਂਦੀ ਸਾਨੂੰ ਪੱਕੇ ਕਰਨ 'ਚ ਜਾਂ ਕੰਟਰੈਕਟ ਤੇ ਕਰਨ 'ਚ, ਤੁਸੀਂ ਸਾਨੂੰ ਸਿੱਧੇ ਪੱਕੇ ਕਰ ਸਕਦੇ ਹੋ। ਐਡਵੋਕੇਟ ਜਨਰਲ Punjab ਵੀ ਮੰਨ ਗਿਆ ਕਿ ਵਾਕਈ ਇਹ ਜੋ ਕਹਿ ਰਹੇ ਨੇ ਹੋ ਸਕਦਾ, ਪਰ ਸਰਕਾਰ ਪਤਾ ਨਹੀਂ ਕਿਉਂ ਜਾਂ ਟਰਾਂਸਪੋਰਟ ਮਿਨਿਸਟਰ ਲਗਭਗ ਚੁਰੰਜਾ ਪਚਵੰਜਾ ਮੀਟਿੰਗਾਂ ਹੋਈਆਂ, ਉਹ ਸਾਨੂੰ ਪੱਕੇ ਕਰਨ ਦਾ ਲਾਰਾ ਲਾਉਂਦੇ ਆ। ਅਗਲੀ ਮੀਟਿੰਗ 'ਚ ਕੋਈ ਹੋਰ ਰੂਪਰੇਖਾ ਹੁੰਦੀ, ਉਸ ਤੋਂ ਅਗਲੀ ਮੀਟਿੰਗ 'ਚ ਕੋਈ ਹੋਰ ਚਿਹਰਾ ਹੁੰਦਾ ਉਹਨਾਂ ਦਾ। ਪਤਾ ਨਹੀਂ ਕਿਉਂ ਵਾਰ-ਵਾਰ ਉਹ ਭੱਜਦੇ ਨੇ, ਵਾਰ-ਵਾਰ ਇਹ ਕਰਨਾ ਨਹੀਂ ਚਾਹੁੰਦੇ। ਜਾਂ ਤਾਂ ਸਰਕਾਰ ਚਾਹੁੰਦੀ ਆ ਕਿ ਲਾਸਟ ਵਾਲੇ ਸਾਲਾਂ 'ਚ ਜਾ ਕੇ ਹੱਲ ਕਰੀਏ, ਜਾਂ ਫਿਰ ਅਫਸਰਸ਼ਾਹੀ ਨਹੀਂ ਚਾਹੁੰਦੀ ਕਿ ਮੁਲਾਜ਼ਮਾਂ ਦਾ ਹੱਲ ਨਿਕਲ ਆਵੇ, ਕਿਉਂਕਿ ਕਿਤੇ ਨਾ ਕਿਤੇ ਅਫਸਰਸ਼ਾਹੀ ਜਾਣ ਬੁੱਝ ਕੇ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕਰਨਾ ਚਾਹੁੰਦੀ ਆ। ਕੱਲ੍ਹ ਵੀ ਅਸੀਂ ਵੇਖਿਆ ਕਿ ਹੜਤਾਲ ਕਰਨ ਤੋਂ ਬਾਅਦ ਪੀ ਆਰ ਟੀ ਸੀ ਦੇ ਮੁਲਾਜ਼ਮਾਂ ਦੀ ਤਨਖਾਹ ਜਿਹੜੀ ਉਹ ਕੱਲ੍ਹ ਖਾਤਿਆਂ 'ਚ ਪਾਈ ਗਈ, ਜਿਹੜੀ ਕਿ ਇੱਕ ਤਰੀਕ ਨੂੰ ਆਉਣੀ ਚਾਹੀਦੀ ਸੀ, ਕੱਲ੍ਹ ਸਤਾਰਾਂ ਤਰੀਕ ਨੂੰ ਆਈ। ਸੋ ਇੱਥੋਂ ਸਪਸ਼ਟ ਹੁੰਦਾ ਕਿ ਉਹ ਤਨਖਾਹ ਇੱਕ ਦੋ ਤਰੀਕ ਨੂੰ ਜਾਂ ਹੜਤਾਲ ਤੋਂ ਬਿਨਾਂ ਵੀ ਪੈ ਸਕਦੀ ਸੀ। ਇੱਕ ਪਾਸੇ Punjab ਦੇ ਲੋਕ ਖੱਜਲ ਹੋਏ, ਦੂਸਰੇ ਪਾਸੇ Punjab ਦੇ ਮੁਲਾਜ਼ਮ ਨੇ ਜਿਹੜੇ ਉਹ ਖੱਜਲ ਹੋਏ, ਤੇ ਤੀਸਰੇ ਪਾਸੇ Punjab ਦੇ ਵਿੱਚ ਚੱਲਣ ਵਾਲੀ ਰੋਡਵੇਜ਼ ਜਾਂ ਪੀ ਆਰ ਟੀ ਸੀ ਦੀ ਸਰਵਿਸ ਜਿਹੜੀ ਉਹ ਬੰਦ ਹੋਈ ਤੇ ਉਹਦੇ 'ਚ ਬਦਨਾਮੀ ਹੋਈ ਸਰਕਾਰ ਦੀ। ਪਰ ਉਹਨਾਂ ਅਧਿਕਾਰੀਆਂ ਨੇ ਮੁਨਾਸਬ ਨਹੀਂ ਸਮਝਿਆ ਵੀ ਬਿਨਾਂ ਹੜਤਾਲ ਤੋਂ ਅਸੀਂ ਤਨਖਾਹ ਪਾ ਦਈਏ। ਹੜਤਾਲ ਕਰਨ ਤੋਂ ਬਾਅਦ ਵੀ ਪੈਸੇ ਆਏ ਤੇ ਹੜਤਾਲ ਕਰਨ ਤੋਂ ਬਾਅਦ ਵੀ ਪੈਸੇ ਪਏ ਖਾਤਿਆਂ 'ਚ, ਸੈਲਰੀ ਪਈ, ਤੇ ਉਹ ਹੜਤਾਲ ਤੋਂ ਬਿਨਾਂ ਵੀ ਪੈ ਸਕਦੀ। ਸੋ ਇੱਥੋਂ ਸਪਸ਼ਟ ਹੈ ਕਿਤੇ ਨਾ ਖਰਾਬ ਕੀਤਾ ਜਾ ਰਿਹਾ।
ਰੇਸ਼ਮ ਜੀ, ਇੱਕ ਇਹ ਵੀ ਦੱਸ ਦਿਓ ਕਿ ਦੇਖੋ, ਪਹਿਲਾਂ ਵੀ ਜ਼ਰੂਰ ਕਿਲੋਮੀਟਰ ਸਕੀਮ ਬੱਸਾਂ ਚੱਲਦੀਆਂ ਹੋਈਆਂ ਨਜ਼ਰ ਆਉਂਦੀਆਂ ਸੀਗੀਆਂ, ਤਾਂ ਪਹਿਲਾਂ ਨਹੀਂ ਘਾਟਾ ਪੈਂਦਾ ਸੀ ਇਹ ਜਿਹਾ, ਹੁਣ ਦੁਬਾਰਾ ਤੋਂ ਸ਼ੁਰੂ ਕੀਤੀ ਗਈ ਕਿਲੋਮੀਟਰ ਸਕੀਮ?
ਬਿਲਕੁਲ ਜੀ, ਪਹਿਲਾਂ ਪਨਬਸ ਦੇ ਵਿੱਚ ਪੀ ਆਰ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਕਿਲੋਮੀਟਰ ਸਕੀਮ ਦੇ ਨਾਂ ਤੇ, ਉਹ ਪਨਬਸ ਦੇ ਵਿੱਚ ਤੇ Punjab ਰੋਡਵੇਜ਼ ਦੇ ਵਿੱਚ ਪਹਿਲਾਂ ਪਾਈਆਂ ਗਈਆਂ ਸੀ, ਪਰੰਤੂ ਸਾਡੀ ਜਥੇਬੰਦੀ ਵੱਲੋਂ ਵਿਰੋਧ ਕਰਨ ਤੇ ਅੰਕੜੇ ਦੇਣ ਤੇ, ਕਿਉਂਕਿ ਇਹਨੂੰ ਡੀਜ਼ਲ ਹੈ ਜਿਹੜਾ, ਡੀਜ਼ਲ ਵੀ ਸਧਾਰਨ ਬੱਸ ਜਿਹੜੀ ਸਰਕਾਰੀ ਉਹ ਬੱਸ ਨਾਲੋਂ ਵੱਧ ਦਿੱਤਾ ਜਾਂਦਾ। ਕਹਿਣ ਤੋਂ ਭਾਵ ਜੇ ਉਹਦੇ ਤੋਂ ਚਾਰ ਪੁਆਇੰਟ ਪੰਜ ਦੀ ਕੇਪੀਐਲ ਲਈ ਜਾਂਦੀ ਤੇ ਇਹਦੇ ਤੋਂ ਚਾਰ ਦੀ ਜਾਂ ਤਿੰਨ ਦੀ ਕੇਪੀਐਲ ਲਈ ਜਾਂਦੀ। ਕਹਿਣ ਤੋਂ ਭਾਵ ਵੀ ਜੇ ਸੌ ਕਿਲੋਮੀਟਰ ਤੈਅ ਕਰਾਂਗੇ ਤੇ ਇਹਨੂੰ ਪੰਜ ਜਾਂ ਦਸ ਲੀਟਰ ਤੇਲ ਵੱਧ ਦਿੰਦੇ ਨੇ, ਉਹ ਤੇਲ ਦਾ ਖਰਚਾ ਕੱਢ ਕੇ ਪਲੱਸ ਆ ਜਿਹੜੇ ਅੰਕੜੇ ਤੁਹਾਨੂੰ ਦੱਸੇ ਆ ਕਿ ਉਹਨੂੰ ਤੀਹ ਰੁਪਏ ਦੇਣੇ ਪੈਣਗੇ, ਤੀਹ ਰੁਪਏ ਦੇ ਹਿਸਾਬ ਨਾਲ ਇੰਨੇ ਲੱਖ ਰੁਪਈਆ ਜਾਂ ਇੰਨੇ ਕਰੋੜ ਰੁਪਈਆ ਸਾਨੂੰ ਪੰਜਾਂ ਸਾਲਾਂ 'ਚ ਦੇਣਾ ਪਊਗਾ। ਉਹ ਅੰਕੜੇ ਕੱਢ ਕੇ ਅਸੀਂ ਦਿੱਤਾ ਤੇ ਉਸ ਸਮੇਂ ਰਜੀਆ ਸੁਲਤਾਨਾ ਟਰਾਂਸਪੋਰਟ ਮਿਨਿਸਟਰ ਸੀਗੇ, ਉਹਨਾਂ ਨੇ ਸਾਡੀ ਗੱਲ ਨੂੰ ਮੰਨਦੇ ਹੋਏ ਤੇ ਸਾਡੇ ਅਧਿਕਾਰੀ ਉਸ ਸਮੇਂ ਸੀਗੇ ਜਿਹੜੇ ਮੌਜੂਦਾ ਡਾਇਰੈਕਟਰ ਸੀ, ਉਹਨਾਂ ਨੇ ਵੀ ਮੰਨਿਆ ਕਿ ਵਾਕਈ ਇਹ ਘਾਟੇ 'ਚ ਆ, ਤਾਂ ਉਹਨਾਂ ਨੇ ਬੰਦ ਕਰਤੀ ਪਨਬਸ ਦੇ ਵਿੱਚ, ਮੁਕੰਮਲ ਰੂਪ 'ਚ ਬੰਦ ਹੋ ਗਈ ਏ। ਉਸ ਤੋਂ ਬਾਅਦ ਆ ਹੁਣ ਸਰਕਾਰ ਹੈ ਜਿਹੜੀ ਉਹ ਪਤਾ ਨਹੀਂ ਕਿਉਂ ਆਪਦੇ ਚਹੇਤਿਆਂ ਦੀਆਂ ਬੱਸਾਂ ਪਾਉਣਾ ਚਾਹੁੰਦੀ ਜਾਂ ਕੀ ਕਾਰਨ ਹੈ। ਹੁਣ ਸਰਕਾਰ ਉਸ ਪਾਸੇ ਨੂੰ ਫਿਰ ਮੁੜੀ ਕਿ ਅਸੀਂ ਫਿਰ ਤੋਂ ਕਿਲੋਮੀਟਰ ਪਾਵਾਂਗੇ, ਜਦ ਕਿ ਘਾਟੇ ਦੇ ਵਿੱਚ ਸ਼ੋਅ ਹੋਣ ਕਰਕੇ ਇਹ ਬੱਸਾਂ ਬੰਦ ਕੀਤੀਆਂ ਗਈਆਂ ਸੀ। ਤੇ ਹੁਣ ਵੀ ਅਸੀਂ ਕਮੇਟੀ ਬਣਾਈ ਗਈ ਜਨਰਲ ਮੈਨੇਜਰਾਂ ਦੀ ਵੀ ਘਾਟਾ ਤਾਂ ਨਹੀਂ ਗਿਆ, ਦੇਖੋ ਅਸੀਂ ਉਹਦੇ 'ਚ ਵੀ ਘਾਟਾ ਸ਼ੋਅ ਕਰਤਾ ਕਿ ਬਿਲਕੁਲ ਘਾਟਾ। ਅਸੀਂ ਕਹਿੰਦੇ ਕਿ ਕਿਸੇ ਟੇਬਲ ਤੇ ਬੈਠ ਜਾਣ, ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਡਿਬੇਟ ਤੇ ਬੈਠ ਜਾਣ, ਅਸੀਂ ਸ਼ੋਅ ਕਰ ਦਾਂਗੇ ਵਾਕਈ ਘਾਟਾ। ਦੂਸਰੇ ਪਾਸੇ ਸਰਕਾਰ ਜੇ ਕਹਿੰਦੀ ਕਿ ਸਰਕਾਰੀ ਬੱਸਾਂ ਪਾਉਣ ਲਈ ਪੈਸੇ ਹੈ ਨਹੀਂ, ਤੇ ਸਾਡੇ ਫ੍ਰੀ ਸਫ਼ਰ ਵਾਲੀ ਸਾਨੂੰ ਬਾਰਾਂ ਸੌ ਕਰੋੜ ਦੇ ਦੋ, ਉਹਦੇ ਨਾਲ ਹੀ ਜੇ ਕਰੋੜ ਦੀ ਬੱਸ ਪੈਂਦੀ ਹੈ ਤੇ ਬਾਰਾਂ ਸੌ ਬੱਸ ਪੈਂਦੀ ਹੈ ਸਾਡੇ ਕੋਲ, ਵਾਲਵੋ ਭਾਵੇਂ ਅੱਜ ਪਾ ਲਈਏ, ਸਾਡੇ ਕੋਲ ਇੰਨੇ ਪੈਸੇ ਨੇ। ਪਰ ਸਰਕਾਰ ਕੀ ਕਰ ਰਹੀ ਹੈ ਕਿ ਸਰਕਾਰ ਜਾਣਬੁੱਝ ਕੇ ਡਰਾਮੇ ਕਰਕੇ ਸਾਡੇ ਅਧਿਕਾਰੀ ਤੇ ਸਰਕਾਰ ਇਸ ਪ੍ਰਾਈਵੇਟ ਬੱਸਾਂ ਨੂੰ ਸਾਡੇ ਵਿਭਾਗਾਂ 'ਚ ਵਾੜ ਕੇ ਇਹਨਾਂ ਦਾ ਨਿੱਜੀਕਰਨ ਕਰਨਾ ਚਾਹੁੰਦੇ ਆ। ਸੋ ਅਸੀਂ ਇਹ ਨਿੱਜੀਕਰਨ ਦੇ ਖਿਲਾਫ ਜਿਹੜੀ ਲੜਾਈ ਉਹ ਲੜਾਂਗੇ।
ਸਾਡਾ ਤੇਈ ਤਰੀਕ ਤੋਂ ਮੁਕੰਮਲ ਬਾਰਾਂ ਵਜੇ ਤੋਂ ਬਾਅਦ ਚੱਕਾ ਜਾਮ ਹੋਏਗਾ, Punjab ਦੇ ਮੇਨ ਸ਼ਹਿਰਾਂ ਨੂੰ ਬਲੌਕ ਕਰਾਂਗੇ। ਉਸ ਤੋਂ ਬਾਅਦ ਜੇ ਸਤਾਰਾਂ ਤਰੀਕ ਨੂੰ ਸਧਾਰਨ ਬੱਸਾਂ ਦਾ ਜਿਹੜਾ ਟੈਂਡਰ ਪੀਆਰਟੀਸੀ 'ਚ ਲਿਆਂਦਾ ਜੋ ਨਾ ਬੰਦ ਕੀਤਾ ਗਿਆ, ਤੇ ਸਤਾਰਾਂ ਤਰੀਕ ਨੂੰ ਵੀ ਇਸੇ ਤਰੀਕੇ ਨਾਲ ਸੰਘਰਸ਼ ਹੋਏਗਾ। ਸੋ ਸਾਡੀ ਤਾਂ ਸਰਕਾਰ ਨੂੰ ਅਪੀਲ ਆ ਕਿ ਧਰਨੇ ਮੁਜ਼ਾਹਰੇ ਨਾ ਹੋਣ। ਮੁੱਖ ਮੰਤਰੀ ਸਾਹਿਬ ਦੇ ਬਿਆਨ ਸੀ ਵੀ ਆਓ ਆਣ ਕੇ ਮੀਟਿੰਗ ਕਰੋ। ਸਾਨੂੰ ਹੁਣ ਮੁੱਖ ਮੰਤਰੀ ਸਾਹਿਬ ਮੀਟਿੰਗ ਦੇ ਦੇਣ, ਅਸੀਂ ਸਵੇਰੇ ਮੀਟਿੰਗ ਕਰ ਲਾਂਗੇ, ਪਰ ਇਹ ਟੈਂਡਰ ਪਹਿਲਾਂ ਰੱਦ ਕਰਨ ਤੇ ਮੀਟਿੰਗ ਕਰਕੇ ਘਾਟੇਵੰਦ ਸੌਦੇ ਨੇ ਜਿਹੜੇ ਉਹ ਬੰਦ ਕਰਕੇ ਸਰਕਾਰੀ ਬੱਸਾਂ ਪਾਉਣ ਵਾਲੇ ਪਾਸੇ ਜਾਣ।
ਲਾਸਟ ਇਹ ਦੱਸ ਦਿਓ ਕਿ ਜਿੱਥੋਂ ਦੀ ਬੱਸਾਂ ਦਾ ਰੂਟ ਚੱਲਦਾ ਹੋਏਗਾ, ਰਾਹ ਦੇ ਵਿੱਚ ਹੀ ਰੋਕ ਦਿੱਤੇ ਜਾਣਗੇ ਤੇਈ ਤਰੀਕ ਨੂੰ?
ਬਿਲਕੁਲ ਜੀ, ਅਸੀਂ ਇਹ ਤੈਅ ਕਰਾਂਗੇ ਕਿ ਜਿਵੇਂ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਬੱਸ ਜਾ ਰਹੀ ਆ, ਸੋ ਸਾਡੀਆਂ ਬੱਸਾਂ ਜਿਹੜੀਆਂ ਨੇ ਉਹ ਲੋਕ ਖੱਜਲ ਨਾ ਹੋਣ, ਕਿਉਂਕਿ ਅਸੀਂ ਲੋਕਾਂ ਦਾ ਪਹਿਲਾਂ ਸ਼ੁਰੂ ਤੋਂ ਲੈ ਕੇ ਲੋਕਾਂ ਨੂੰ ਸਹੂਲਤ ਦੇਣ ਵਾਸਤੇ, ਤੁਸੀਂ ਦੇਖਿਆ ਹੋਵੇਗਾ ਜਦੋਂ ਅਸੀਂ ਹੜਤਾਲ ਕਰਦੇ ਹਾਂ ਸਰਕਾਰ ਸਾਨੂੰ ਮੀਟਿੰਗ ਦਾ ਸੱਦਾ ਦਿੰਦੀ, ਅਸੀਂ ਆਪਣੀ ਹੜਤਾਲ ਸਮਾਪਤ ਕਰ ਦਿੰਦੇ ਤਾਂ ਜੋ ਲੋਕ ਖੱਜਲ ਨਾ ਹੋਣ। ਸਾਡੀ ਬੱਸ ਦੇ ਵਿੱਚ ਕਪੈਸਿਟੀ ਬਵੰਜਾ ਸੀਟਾਂ ਦੀ ਆ, ਅਸੀਂ ਸੌ ਸੌ ਸਵਾਰੀ ਬਿਠਾਈ ਫਿਰਦੇ ਹਾਂ, ਜਦ ਕਿ ਕਾਨੂੰਨ ਤੋਂ ਬਾਹਰ ਆ। ਸਰਕਾਰ ਵੀ ਕਹਿੰਦੀ ਵੀ ਕਾਨੂੰਨ ਤੋਂ ਬਾਹਰ ਨਹੀਂ ਜਾਣਾ, ਪਰ ਅਸੀਂ ਲੋਕਾਂ ਵਾਸਤੇ ਉਹ ਕਾਨੂੰਨ ਵੀ ਤੋੜੀ ਬੈਠੇ ਹਾਂ। ਸੋ ਅਸੀਂ ਕਾਨੂੰਨ ਤੋਂ ਬਾਹਰ ਜਾ ਕੇ ਅਸੀਂ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਜਿਹੜੀ ਮੇਨ ਸਟੇਜ 'ਤੇ ਜਾ ਕੇ ਸਾਡੀ ਬੱਸ ਰੁਕਣੀ, ਜਿਵੇਂ ਲੁਧਿਆਣੇ ਤੋਂ ਚੱਲ ਕੇ ਚੰਡੀਗੜ੍ਹ, ਚੰਡੀਗੜ੍ਹ ਆਣ ਕੇ ਅਸੀਂ ਹੜਤਾਲ ਕਰਾਂਗੇ। ਜੇ ਅਸੀਂ ਚੰਡੀਗੜ੍ਹੋਂ ਚੱਲ ਪਏ ਤਾਂ ਲੁਧਿਆਣੇ ਜਾ ਕੇ ਰੋਕਣ ਦੀ ਕੋਸ਼ਿਸ਼ ਕਰਾਂਗੇ। ਪਰ ਲੋਕਾਂ ਨੂੰ ਵੀ ਅਪੀਲ ਆ ਕਿ ਲੋਕ ਜਿਹੜਾ ਵਾ ਉਹ ਜਾਗਦੇ ਰਹਿਣ, ਲੋਕ ਵੀ ਸਾਡਾ ਸਾਥ ਦੇਣ ਤਾਂ ਜੋ ਇਹ ਵਿਭਾਗ ਬਚਣ। ਇਹਨਾਂ ਵਿਭਾਗ ਬਚਣਗੇ ਤੇ ਫ੍ਰੀ ਸਹੂਲਤਾਂ ਚਾਲੂ ਰਹਿਣਗੀਆਂ। ਜੇ ਵਿਭਾਗ ਹੀ ਨਾ ਬਚੇ, ਵਿਭਾਗ ਹੀ ਪ੍ਰਾਈਵੇਟ ਘਰਾਣਿਆਂ ਨੇ ਖਰੀਦ ਲਏ, ਫਿਰ ਉਹ ਆਪਦੀ ਮਰਜ਼ੀ ਨਾਲ, ਜਿਵੇਂ ਟਰਾਂਸਪੋਰਟ ਮਿਨਿਸਟਰ ਸਾਹਿਬ ਬਿਆਨ ਦਿੰਦੇ ਆ ਵੀ ਹੜਤਾਲ ਹੁੰਦੀ ਤਾਂ ਦੋ ਦੋ ਸੌ ਰੁਪਈਆ ਕਿਰਾਇਆ ਲੈਂਦੇ ਸੌ ਦੀ ਬਜਾਏ। ਤਾਂ ਅਸੀਂ ਤਾਂ ਅੱਜ ਵੀ ਕਹਿੰਦੇ ਮੰਤਰੀ ਜੀ ਵੀ ਤੁਸੀਂ ਪਹਿਲਾਂ ਮੀਟਿੰਗ ਕਰ ਲਓ ਸਾਡੇ ਨਾਲ, ਹੜਤਾਲ ਨਾ ਹੋਣ ਦਿਓ, ਇਹ ਟੈਂਡਰ ਰੱਦ ਕਰ ਦਿਓ ਤੇ ਮੇਨ ਬੈਠ ਕੇ ਗੱਲਬਾਤ ਕਰੋ, ਮੁੱਖ ਮੰਤਰੀ ਸਾਹਿਬ ਨੂੰ ਵਿੱਚ ਬਿਠਾਓ, ਕੱਚੇ ਮੁਲਾਜ਼ਮ ਪੱਕੇ ਕਰੋ, ਸਰਕਾਰੀ ਬੱਸਾਂ ਦੀ ਗਿਣਤੀ ਦਸ ਹਜ਼ਾਰ ਕਰੋ ਤਾਂ ਜੋ ਜਿਹੜੇ ਲੋਕ ਨੇ ਉਹ ਖੱਜਲ ਨਾ ਹੋਣ। ਲੋਕਾਂ ਨੇ ਚੁਣ ਕੇ ਸਰਕਾਰ ਤਾਂ ਲਿਆਂਦੀ ਸੀ ਕਿ ਸਰਕਾਰ ਬਦਲਾਅ ਲਿਆਏਗੀ। ਬਦਲਾਅ ਇਹੀ ਲਿਆਉਣਾ ਸੀਗਾ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਕੇ ਨਾ ਵਿਭਾਗਾਂ ਨੂੰ ਬਚਾਉਣਾ ਸੀ। ਉਲਟਾ ਇਹ ਬਦਲਾਅ ਨਹੀਂ ਲਿਆਉਣਾ ਕਿ ਇਹਨਾਂ ਵਿਭਾਗਾਂ ਨੂੰ ਵੇਚ ਕੇ ਨਿੱਜੀਕਰਨ ਕਰਨਾ। ਇਹ ਤਾਂ ਬਦਲਾਅ ਪੁੱਠੇ ਪਾਸੇ ਨੂੰ ਚੱਲ ਪਿਆ। ਸੋ ਸਰਕਾਰ ਨੂੰ ਚਾਹੀਦਾ ਕਿ ਤੁਰੰਤ ਮੰਗਾਂ ਦਾ ਹੱਲ ਕੱਢੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤਰਨ ਤਾਰਨ ਇਲੈਕਸ਼ਨਾਂ ਦੇ ਉੱਤੇ ਜਾ ਕੇ ਵੀ ਜਿਹੜਾ ਵਾ ਚੋਣ ਪ੍ਰਚਾਰ ਕਰਾਂਗੇ। ਪੱਚੀ ਛੱਬੀ ਤਰੀਕ ਨੂੰ ਸਾਡਾ ਪ੍ਰੋਗਰਾਮ ਲਿਖਿਆ ਹੋਇਆ, ਅਸੀਂ ਉੱਥੇ ਜਾ ਕੇ ਵੀ ਸਰਕਾਰ ਦਾ ਵਿਰੋਧ ਕਰਾਂਗੇ। ਨੀਤੀਆਂ ਜਿਹੜੀਆਂ ਨੇ ਇਹ ਆਮ ਲੋਕਾਂ ਦੇ ਵਿੱਚ ਲੈ ਕੇ ਆਵਾਂਗੇ।
ਹੂੰ ਬਿਲਕੁਲ। ਤਾਂ ਜ਼ਰੂਰ ਜੇਕਰ ਸੂਬਾ ਪ੍ਰਧਾਨ ਰੇਸ਼ਮ ਸਿੰਘ ਗਿੱਲ ਦੀ ਗੱਲ ਕਰੀਏ ਤਾਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਜੇਕਰ ਟੈਂਡਰ ਹੁੰਦਾ, ਚਾਹੇ ਉਹ ਵੋਲਵੋ ਬੱਸਾਂ ਦਾ, ਚਾਹੇ ਉਹ ਐਚ ਵੀ ਏ ਸੀ ਬੱਸਾਂ ਦਾ, ਜਿਹੜਾ ਕਿ ਤੇਈ ਤਰੀਕ ਨੂੰ ਬਾਰਾਂ ਵਜੇ ਖੁੱਲ੍ਹਣਾ ਹੋਇਆ ਨਜ਼ਰ ਤੈਅ ਹੋਇਆ, ਉਸ ਦੇ ਵਿੱਚ ਜੇਕਰ ਉਹ ਟੈਂਡਰ ਖੋਲ੍ਹਿਆ ਜਾਂਦਾ ਤਾਂ ਜ਼ਰੂਰ ਪਨਬੱਸ ਅਤੇ ਪੀਆਰਟੀਸੀ ਦੇ ਮੁਲਾਜ਼ਮ ਜਿਹੜੇ ਨੇ ਉਹ ਲਗਾਤਾਰ ਵਿਰੋਧ ਕਰਦੇ ਹੋਏ ਨਜ਼ਰ ਆਉਣਗੇ, ਬੱਸਾਂ ਦਾ ਚੱਕਾ ਜਾਮ ਕਰਦੇ ਹੋਏ ਨਜ਼ਰ ਆਉਣਗੇ। ਆਮ ਜਨਤਾ ਦੇ ਲਈ ਵੱਡੀ ਖਬਰ ਜਿਹੜੀ ਹੈ ਉਹ ਜ਼ਰੂਰ ਇਹ ਸਾਹਮਣੇ ਆ ਰਹੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
ਪਨਬਸ ਅਤੇ ਪੀਆਰਟੀਸੀ ਦਾ ਟੈਂਡਰ ਤੇਈ ਤਰੀਕ ਨੂੰ ਖੁੱਲ੍ਹਣ ਜਾ ਰਿਹਾ, ਜਿਹਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਾਣੀਆਂ ਨੇ Punjab ਸਰਕਾਰ ਵੱਲੋਂ, ਜਿਸ ਤੋਂ ਪਹਿਲਾਂ ਹੀ ਐਲਾਨ ਜਿਹੜਾ ਹੈ ਉਹ ਮੁਲਾਜ਼ਮਾਂ ਵੱਲੋਂ ਕੀਤਾ ਜਾ ਚੁੱਕਿਆ ਕਿ ਜੇਕਰ ਕਿਲੋਮੀਟਰ ਸਕੀਮ ਪੈਂਦੀ ਹੈ ਤਾਂ Punjab ਸਰਕਾਰ ਨੂੰ ਘਾਟਾ ਹੁੰਦਾ ਹੋਇਆ ਜ਼ਰੂਰ ਨਜ਼ਰ ਆਏਗਾ। ਇੱਕ ਪਾਸੇ ਤਾਂ ਪਹਿਲਾਂ ਹੀ ਜਿਹੜਾ ਟਰਾਂਸਪੋਰਟ ਵਿਭਾਗ ਘਾਟੇ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਬੀਬੀਆਂ ਨੂੰ ਮੁਫਤ ਸਫ਼ਰ ਸੁਵਿਧਾ ਜਿਹੜੀ ਦਿੱਤੀ ਗਈ ਹੈ, ਜਿਸ ਦੇ ਚੱਲਦਿਆਂ ਤਨਖਾਹਾਂ ਵੀ ਮੁਲਾਜ਼ਮਾਂ ਦੀਆਂ ਲੇਟ ਆਉਂਦੀਆਂ ਹੋਈਆਂ ਜ਼ਰੂਰ ਨਜ਼ਰ ਆਉਂਦੀਆਂ ਨੇ। ਸੰਘਰਸ਼ ਜ਼ਰੂਰ ਕਰਨਾ ਪੈਂਦਾ ਮੁਲਾਜ਼ਮਾਂ ਨੂੰ ਆਪਣੀ ਤਨਖਾਹਾਂ ਦੇ ਲਈ। ਤੇ ਸਾਡੇ ਨਾਲ ਸੂਬਾ ਪ੍ਰਧਾਨ ਰੇਸ਼ਮ ਸਿੰਘ ਗਿੱਲ ਮੌਜੂਦ ਨੇ। ਰੇਸ਼ਮ ਜੀ, ਅਗਰ ਗੱਲ ਕਰੀ ਜਾਵੇ ਤਾਂ ਤੇਈ ਤਰੀਕ ਨੂੰ ਟੈਂਡਰ ਖੁੱਲ੍ਹਣ ਜਾ ਰਿਹਾ, ਤਾਂ ਕਿਵੇਂ ਦੇਖਦੇ ਹੋ? ਪਹਿਲਾਂ ਤੋਂ ਹੀ ਜਦੋਂ ਤੋਂ ਇਹ ਸਰਕਾਰ ਆਈ ਹੈ, ਅੱਜ ਤੋਂ ਲਗਭਗ ਚਾਰ ਸਾਲ ਪਹਿਲਾਂ, ਤੁਸੀਂ ਲਗਾਤਾਰ ਇਹੀ ਕਹਿੰਦੇ ਆ ਰਹੇ ਹੋ ਕਿ ਘਾਟਾ ਜ਼ਰੂਰ ਪਏਗਾ ਜਦੋਂ ਕਿ ਕਿਲੋਮੀਟਰ ਸਕੀਮ ਬੱਸ ਆਉਂਦੀ ਹੈ।
ਬਿਲਕੁਲ ਜੀ, ਅਸੀਂ ਇਹ ਸਪਸ਼ਟ ਕਰ ਚੁੱਕੇ ਹਾਂ, ਸਾਡੇ ਹੱਥ 'ਚ ਲੁਧਿਆਣੇ ਡਿਪੂ ਦੀ ਵੋਲਵੋ ਬੱਸਾਂ ਦਾ ਜਿਹੜਾ ਵਾ ਅੰਕੜਾ ਹੈ ਕਿ ਬਿਆਲੀ ਰੁਪਏ ਰਸੀਟ ਆ ਰਹੀ ਹੈ ਬੱਸਾਂ ਦੀ। ਸੋ ਕਹਿਣ ਤੋਂ ਭਾਵ ਕਿ ਤੀਹ ਰੁਪਏ ਪ੍ਰਾਈਵੇਟ ਆਪਰੇਟਰ ਨੂੰ ਅਸੀਂ ਇੱਕ ਕਿਲੋਮੀਟਰ ਦੇ ਦੇਣੇ ਆ, ਤੇ ਸਵਾਰੀ ਜਿਹੜੀ ਸਾਡੀ ਬੱਸ 'ਚ ਬੈਠਦੀ ਉਹਦਾ ਖਰਚ, ਜਿਹੜੀ ਆਮਦਨ ਹੈ ਸਾਨੂੰ, ਜਿਹੜੀ ਅਸੀਂ ਰੁਪਈਏ ਵੱਟਦੇ ਹਾਂ, ਬਿਆਲੀ ਰੁਪਈਏ ਵੱਟਦੇ ਹਾਂ, ਤੀਹ ਰੁਪਈਏ ਉਹਨੂੰ ਦੇਣੇ। ਉਸ ਤੋਂ ਬਾਅਦ ਉਹਨੂੰ ਚਾਰ ਕਿਲੋਮੀਟਰ ਪ੍ਰਤੀ ਦੇ ਹਿਸਾਬ ਨਾਲ ਡੀਜ਼ਲ ਦੇਣਾ ਵਾ, ਕੰਡਕਟਰ ਸਾਡਾ ਵਾ। ਉਸ ਤੋਂ ਬਾਅਦ ਚੌਦਾਂ ਰੁਪਈਏ ਟੈਕਸ ਹੈ ਜਿਹੜਾ ਵਾ ਉਹ ਰੂਟ ਟੈਕਸ ਸਾਡਾ ਵਾ, ਵੋਲਵੋ ਬੱਸਾਂ ਦਾ ਟੈਕਸ ਜਾਂਦਾ ਵਾ। ਸੋ ਵੱਡੇ ਪੱਧਰ ਤੇ ਜਿਹੜੇ ਆ ਖਰਚੇ ਆ, ਅਸੀਂ ਟੋਟਲ ਅੰਕੜਾ, ਸਰਕਾਰੀ ਅੰਕੜਾ ਹੈ ਕਿ ਛਿਆਹਠ ਰੁਪਈਏ ਜਿਹੜਾ ਵਾ, ਸਤਾਹਠ ਰੁਪਈਏ ਉਹ ਖਰਚਾ ਹੈ ਇੱਕ ਬੱਸ ਨੂੰ ਚਲਾਉਣ ਵਾਸਤੇ ਪ੍ਰਤੀ ਕਿਲੋਮੀਟਰ ਦਾ। ਸੋ ਬਿਆਲੀ ਰੁਪਈਏ ਰਸੀਟ ਆ ਤੇ ਛਿਆਹਠ ਰੁਪਈਏ ਖਰਚਾ। ਜੇ ਉਹ ਬੱਸਾਂ ਚਲਾਉਣੇ ਆ ਪ੍ਰਾਈਵੇਟ ਆਪਰੇਟਰ ਤੋਂ ਲੈ ਕੇ, ਤੇ ਉਹ ਚਲਾਉਣ ਦਾ ਕਹਿ ਸਕਦੇ ਕਿ ਅਸੀਂ ਜੁਰਮਾਨਾ ਹੀ ਆ ਜਿਹੜਾ ਜੁਰਮਾਨਾ ਭੁਗਤਾਂਗੇ ਵੀ ਇਹ ਚਲਾਉਣੇ ਆ, ਤੇ ਨਾਲ ਸਾਨੂੰ ਸਰਕਾਰ ਨੂੰ ਚੌਵੀ ਰੁਪਈਏ, ਪੱਚੀ ਰੁਪਈਏ ਖਜ਼ਾਨੇ ਚੋਂ ਹੋਰ ਦੇਣੇ ਪੈਣਗੇ ਵੀ ਇਹ ਘਾਟਾ ਚਲਾਉਣ ਵਾਸਤੇ ਆ। ਸੋ ਉਹਦੇ ਉਲਟਾ ਆ ਜਾਈਏ ਤਾਂ ਪ੍ਰਾਈਵੇਟ ਆਪਰੇਟਰ ਨੂੰ ਕੀ ਫਾਇਦਾ? ਅਸੀਂ ਤਾਂ ਜੁਰਮਾਨਾ ਭੁਗਤਾਂਗੇ ਬੱਸਾਂ ਚਲਾਉਣ ਵਾਸਤੇ, ਪਰ ਪ੍ਰਾਈਵੇਟ ਆਪਰੇਟਰ ਤੀਹ ਰੁਪਈਏ, ਪੈਂਤੀ ਰੁਪਈਏ ਪ੍ਰਤੀ ਕਿਲੋਮੀਟਰ ਦੇ ਸਾਡੇ ਖਜ਼ਾਨੇ ਚੋਂ ਲੈ ਜਾਊਗਾ ਆਮਦਨ, ਉਹਨੇ ਆਮਦਨ ਵੀ ਲੈ ਜਾਣੀ ਆ। ਸੋ ਜਿਹੜੇ ਉਹ ਤੀਹ ਰੁਪਈਏ ਲੈ ਜਾਊਗਾ ਪ੍ਰਤੀ ਕਿਲੋਮੀਟਰ ਦੇ, ਲਗਭਗ ਆ ਤੁਸੀਂ ਅੰਕੜਾ ਮੇਰੇ ਹੱਥ 'ਚ ਵੀ ਅੱਠ ਸੌ ਛਿਆਨਵੇਂ ਛਿਆਨਵੇਂ ਕਿਲੋਮੀਟਰ ਇੱਕ ਦਿਨ ਦੇ ਕਰਾਏ ਗਏ ਬੱਸਾਂ ਨੂੰ। ਕਹਿਣ ਤੋਂ ਭਾਵ।